ਜੀ ਤੁਸੀਂ ਨਹਾ ਧੋ ਕੇ ਉੱਪਰ ਆ ਗਏ ਹੋ, ਗੁਰਦੁਆਰਾ ਸਾਹਿਬ ਚੱਲੀਏ? ਮੈਂ ਵੀ ਹੋ ਗਈ ਤਿਆਰ।
ਹਾਂ, ਚੱਲਦੇ ਆ, ਕਿਉਂਕਿ ਅੱਜ ਤਾਂ ਵੈਸੇ ਵੀ ਮੈਨੂੰ ਵੋਟਾਂ ਦੀ ਛੁੱਟੀ ਆ ਤੇ ਸ਼ਹੀਦੀ ਦਿਨ ਵੀ ਚੱਲਦੇ ਪਏ ਆ, ਗੁਰਦੁਆਰੇ ਤਾਂ ਮੱਥਾ ਟੇਕਣਾ ਬਣਦਾ।
ਉਹ ਤਾਂ ਆਪਾਂ ਚੱਲਦੇ ਹਾਂ, ਪਰ ਤੁਸੀਂ ਉੱਪਰ ਖੜੇ ਕੀ ਸੋਚੀ ਜਾਂਦੇ ਸੀ? ਜੇ ਸੋਚਦੇ ਪਏ ਹੋ ਫਿਰ ਤਾਂ ਕੁਝ ਦਿਮਾਗ 'ਚ ਚੱਲਦਾ ਹੀ ਹੋਣਾ।
ਹਾਂ, ਚੱਲਦਾ ਤਾਂ ਪਿਆ ਦਿਮਾਗ ਦੇ ਵਿੱਚ। ਹੁਣ ਸੋਚ ਰਿਹਾ ਕਿ ਆਪਾਂ ਉਹ ਗੱਲ ਨੂੰ ਹੁਣੇ ਕਰ ਲਈਏ ਕਿ ਬਾਅਦ ਚੋਂ ਕਰਾਂ, ਸਮਝ ਨਹੀਂ ਆ ਰਿਹਾ ਕੁਛ।
ਵੀਰੇ, ਜੇ ਤਾਂ ਮੁੱਦਾ ਗੰਭੀਰ ਹੈ ਫਿਰ ਤਾਂ ਆਪਾਂ ਹੁਣੇ ਗੱਲ ਕਰ ਲੈਂਦੇ ਹਾਂ, ਜੇ ਨਾਰਮਲ ਜੀ ਗੱਲ ਹੈ ਫਿਰ ਕੋਈ ਚੱਕਰ ਨਹੀਂ, ਗੁਰਦੁਆਰੇ ਤੋਂ ਆ ਕੇ ਕਰ ਲਾਂਗੇ।
ਗੱਲ ਹੈਗੀ ਰਹੀ ਹੈ ਇਦਾਂ ਕਿ ਅੱਜੂ ਤੇ ਲਾਪੀ ਵਾਲਾ ਮੁੱਦਾ ਨਾ ਸਿਰਫ ਆਪਾਂ ਤਿੰਨਾਂ ਨੂੰ ਪਤਾ ਹੈ, ਗੀਤਾ ਭੈਣ ਨੂੰ ਪਤਾ ਹੈ ਤੇ ਜਾਂ ਫਿਰ ਉਧਰ ਅੱਜੂ ਦੀ ਮਾਂ ਨੂੰ ਪਤਾ ਹੈ। ਮੈਨੂੰ ਹੁਣ ਇਹ ਟੈਨਸ਼ਨ ਹੈ, ਜੇ ਮੁੱਦਾ ਮਾਮਿਆਂ ਨੂੰ ਪਤਾ ਲੱਗ ਗਿਆ ਤਾਂ ਪੰਗਾ ਖਾਸਾ ਹੀ ਵੱਡਾ ਪੈਣਾ। ਇਸ ਮੁੱਦੇ ਤੇ ਮੈਂ ਸੋਚ ਰਿਹਾ ਵੀ ਕਿੱਦਾਂ ਕਰਾਂ।
ਵੀਰੇ, ਸੋਚ ਤਾਂ ਤੁਸੀਂ ਸਹੀ ਰਹੇ ਹੋ, ਪਰ ਪੰਗਾ ਇੱਕ ਹੋਰ ਹੈ। ਜੇ ਮਾਮਿਆਂ ਤੋਂ ਪਹਿਲੇ ਮੰਮੀ ਨੂੰ ਪਤਾ ਲੱਗ ਗਿਆ ਨਾ, ਆਪਣੀ ਕਲਾਸ ਤਾਂ ਲੱਗਣੀ ਹੀ ਲੱਗਣੀ, ਭਾਬੀ ਵਿੱਚ ਨਜਾਇਜ਼ ਹੀ ਫਸ ਜਾਣੀ ਆ।
ਉਹ ਤਾਂ ਚੱਲ ਕੋਈ ਗੱਲ ਨਹੀਂ, ਉਹਦਾ ਵੀ ਹੱਲ ਕੱਢ ਲਾਂਗੇ, ਪਰ ਪਹਿਲਾਂ ਮੈਨੂੰ ਇਹ ਦੱਸ ਤੂੰ ਕਿੱਦਾਂ ਠੀਕ ਆ? ਤੇਰੇ ਮਾਈਂਡ 'ਚ ਉਧਰਲੀ ਸਿਚੁਏਸ਼ਨ ਨੂੰ ਲੈ ਕੇ ਕੋਈ ਚੀਜ਼ ਤਾਂ ਨਹੀਂ ਫਸੀ ਹੋਈ? ਜੇ ਕਿਤੇ ਅੜਦੀ ਪਈ ਆ ਤਾਂ ਦੱਸ ਦੇ।
ਵੀਰੇ, ਜੋ ਉੱਥੇ ਹੋਣਾ ਸੀ ਉਹ ਤਾਂ ਹੋ ਹੀ ਗਿਆ। ਨਾਲੇ ਜਦੋਂ ਮੈਂ ਉਸ ਘਰ ਤੋਂ ਬਾਹਰ ਪੈਰ ਪਾਇਆ ਨਾ, ਮੈਂ ਉੱਥੇ ਦੀਆਂ ਗੱਲਾਂ ਉੱਥੇ ਹੀ ਛੱਡ ਆਈ ਹਾਂ। ਮੈਂ ਉਹਨਾਂ ਕੁੜੀਆਂ 'ਚ ਤਾਂ ਹੈ ਹੀ ਨਹੀਂ ਜਿਹੜੀਆਂ ਘਰੇ ਆ ਕੇ ਰੋਣ ਪਿੱਟਣ ਲੱਗ ਜਾਣ, ਆਪਣੀ ਲਾਈਫ ਨੂੰ ਹੀ ਬਲੇਮ ਕਰਨ ਲੱਗ ਜਾਣ, ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ, ਆਪਣੀ ਜ਼ਿੰਦਗੀ ਨੂੰ ਹੀ ਦਾਅ ਤੇ ਲਾ ਦੇਣ। ਨਾ, ਮੈਂ ਸਗੋਂ ਉਹਨਾਂ ਗੱਲਾਂ ਨੂੰ ਭੁੱਲ ਕੇ ਨਾ ਅੱਗੇ ਵਧਣਾ ਚਾਹੁੰਦੀ ਹਾਂ। ਮੈਨੂੰ ਆਪਣੇ ਘਰ ਦੇ ਜ਼ਿਆਦਾ ਪਿਆਰੇ ਨੇ।
ਜੀ ਗੱਲ ਪਤਾ ਕੀ ਹੈ, ਰੀਆ ਨੂੰ ਸਾਂਭਣ ਵਾਸਤੇ ਅਸੀਂ ਸੀਗੇ, ਤਾਂ ਕਰਕੇ ਉਹ ਜਲਦੀ ਸੰਭਲ ਗਈ ਹੈ। ਹਾਂ ਰੀਆ, ਮੈਂ ਤੈਨੂੰ ਇੱਕ ਗੱਲ ਜ਼ਰੂਰ ਕਹਿਣੀ ਹੈ, ਜੇ ਉਸ ਚੀਜ਼ ਨੂੰ ਲੈ ਕੇ ਤੇਰੇ ਮਨ 'ਚ ਕੋਈ ਵੀ ਗੱਲ ਹੈ ਨਾ, ਸਾਡੇ ਨਾਲ ਉਸੇ ਵੇਲੇ ਸ਼ੇਅਰ ਕਰਨੀ। ਕੱਲ੍ਹ ਨੂੰ ਕਿਸੇ ਵੀ ਗੱਲ ਦਾ ਪੰਗਾ ਪੈਂਦਾ ਹੈ ਨਾ, ਅਕਸਰ ਲਵਪ੍ਰੀਤ ਵੀ ਆਪਣੀ ਭੈਣ ਹੀ ਹੈ, ਜੇ ਉੱਧਰ ਵੀ ਕੁਛ ਹੁੰਦਾ ਨਾ ਤੇਰੀ ਵਜ੍ਹਾ ਦੇ ਨਾਲ ਜਾਂ ਅੱਜੂ ਦੀ ਵਜ੍ਹਾ ਨਾਲ, ਭੈਣ ਆਪਣੀ ਆ, ਦੁੱਖ ਆਪਾਂ ਨੂੰ ਹੀ ਹੋਣਾ ਹੈ।
ਗੱਲ ਪਤਾ ਕੀ ਆ ਉਸਤਾਦ, ਜੇ ਰੀਆ ਦਾ ਵਿਆਹ ਹੋ ਜਾਂਦਾ ਤੇ ਮੈਂ ਇਹੀ ਚਾਹੁੰਦਾ ਮੇਰੀ ਭੈਣ ਸੁਖੀ ਵਸਦੀ, ਤੇ ਜੇ ਲਾਪੀ ਦਾ ਵਿਆਹ ਹੋ ਗਿਆ, ਮੈਂ ਹੁਣ ਵੀ ਇਹੀ ਚਾਹੁੰਦਾ ਕਿ ਮੇਰੀ ਉਹ ਵੀ ਭੈਣ ਸੁਖੀ ਵਸੇ। ਚੱਕਰ ਇਹ ਹੈ ਕਿ ਮੁੰਡੇ ਦੇ ਫੇਸ ਤੋਂ ਦੇਖ ਕੇ ਪਤਾ ਲੱਗ ਰਿਹਾ ਸੀ ਕਿ ਉਹਦਾ ਵਿਆਹ ਕੀਤਾ ਨਹੀਂ ਜਾ ਰਿਹਾ, ਉਹਦੇ ਨਾਲ ਧੱਕਾ ਕੀਤਾ ਜਾ ਰਿਹਾ। ਤੇ ਇਸ ਚੀਜ਼ ਦਾ ਉਹ ਲਾਪੀ ਦੇ ਨਾਲ ਕੋਈ ਗੁੱਸਾ ਗਿਲਾ ਨਾ ਕੱਢੇ, ਕਿਉਂਕਿ ਜੇ ਉਹਦਾ ਲਾਪੀ ਨਾਲ ਕੋਈ ਡਿਸਪਿਊਟ ਚੱਲ ਪਿਆ ਨਾ ਤੇ ਸਿੱਧੀਆਂ ਉਂਗਲਾਂ ਸਾਡੇ ਤਿੰਨਾਂ ਤੇ ਉੱਠਣੀਆਂ। ਕਿਉਂਕਿ ਉਹਦੀ ਮਾਂ ਨੇ ਪਤਾ ਕੀ ਕਹਿਣਾ ਵੀ ਤੇਰੀ ਭੈਣ ਹਾਲੇ ਵੀ ਮੇਰੇ ਮੁੰਡੇ ਨੂੰ ਮੈਸੇਜ ਕਰਦੀ ਹੈ ਤੇ ਮੇਰੇ ਮੁੰਡੇ ਨੂੰ ਭੜਕਾਉਂਦੀ ਹੈ।
ਵੀਰੇ, ਗੱਲਾਂ ਦਾ ਕੜਾਹ ਤਾਂ ਨਾ ਜਿੰਨਾ ਮਰਜ਼ੀ ਬਣਾ ਲਓ, ਉਹਨਾਂ ਦਾ ਕੀ ਹੱਕ ਬਣਦਾ ਮੇਰੇ ਤੇ ਉਂਗਲੀ ਚੱਕਣ ਦਾ ਕਿ ਤੂੰ ਮੇਰੇ ਮੁੰਡੇ ਨੂੰ ਭੜਕਾਨੀ ਹੈ ਜਾਂ ਮੈਸੇਜ ਫੋਨ ਕਰਦੀ ਹੈ? ਕੋਈ ਸਬੂਤ ਵੀ ਹੋਣਾ ਚਾਹੀਦਾ ਹੈ। ਨਾਲੇ ਹਾਂ, ਪਿਆਰ ਸੀਗਾ ਇੱਕ ਹੱਦ ਤੱਕ ਸੀਗਾ। ਹੁਣ ਮੇਰੀ ਭੈਣ ਉੱਥੇ ਜਾ ਕੇ ਵੱਸੀ ਹੈ ਤਾਂ ਮੈਂ ਇਹੀ ਚਾਹੁੰਦੀ ਹਾਂ ਕਿ ਉਹਦੀ ਜ਼ਿੰਦਗੀ ਆਪਣੇ ਰਾਹ ਤੇ ਮੇਰੀ ਜ਼ਿੰਦਗੀ ਆਪਣੇ ਰਾਹ।
ਚਲੋ, ਮੈਂ ਤਾਂ ਇਹੀ ਚਾਹੁੰਦਾ ਕਿ ਸਾਰੇ ਆਪਣੇ ਆਪਣੇ ਘਰੇ ਸੋਹਣੇ ਤੇ ਸੁਖੀ ਵਸਣ।
ਹੁਣ ਰਹਿ ਗਿਆ ਮੁੱਦਾ ਮੰਮੀ ਵਾਲਾ। ਹੁਣ ਮੰਮੀ ਨੂੰ ਕਿਵੇਂ ਦੱਸਣਾ ਇਹ ਦੱਸੋ।
ਮੇਰੀ ਗੱਲ ਸੁਣੋ ਜੀ, ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਮੰਮੀ ਨਾਲ ਗੱਲ ਕਰਨੀ ਚਾਹੀਦੀ ਹੈ। ਤੁਹਾਨੂੰ ਯਾਦ ਹੈ ਨਾ ਅੱਜੂ ਦੀ ਮਾਂ ਨੇ ਸਾਨੂੰ ਅੰਦਰ ਲੈ ਜਾ ਕੇ ਕੀ ਕਿਹਾ ਸੀਗਾ ਵੀ ਇਹ ਗੱਲ ਬਾਹਰ ਨਹੀਂ ਆਉਣੀ ਚਾਹੀਦੀ। ਫਿਰ ਆਪਾਂ ਇਸ ਚੀਜ਼ ਦਾ ਰੌਲਾ ਕਿਉਂ ਪਾਈਏ? ਨਾਲੇ ਉਹ ਇਸ ਚੀਜ਼ ਨੂੰ ਕਿਉਂ ਉਡਾਊਗੀ?
ਭਾਬੀ, ਦੂਜੀ ਗੱਲ ਇਹ ਵੀ ਹੈ ਕਿ ਜੇ ਲਵਪ੍ਰੀਤ ਦੀਦੀ ਦੇ ਘਰੇ ਕੋਈ ਕਲੇਸ਼ ਚੱਲਦਾ ਵੀ ਹੈ ਤੇ ਮੈਨੂੰ ਇੰਨੀ ਗੱਲ ਦਾ ਪਤਾ ਹੈ, ਦੀਦੀ ਪਹਿਲੇ ਆਪਣੇ ਪੇਕੇ ਫੋਨ ਨਹੀਂ ਕਰਨਗੇ, ਵੀਰੇ ਨੂੰ ਫੋਨ ਕਰਕੇ ਗੱਲ ਨੂੰ ਕਨਫਰਮ ਕਰਨਗੇ।
ਪਤਾ ਨਹੀਂ ਆ ਮਾਮਿਆਂ ਨਾਲ ਰਿਸ਼ਤੇਦਾਰੀ ਦਿਨੋਂ ਦਿਨ ਵਿਗੜਦੀ ਕਿਉਂ ਜਾ ਰਹੀ ਹੈ। ਸੋਚਦਾ ਵਾਂ ਕਿ ਸਾਰੀ ਰਿਸ਼ਤੇਦਾਰੀ ਸੋਰਟ ਆਊਟ ਹੋਵੇ ਤੇ ਮੇਰੀ ਮਾਂ ਹੱਸਦੀ ਵਸਦੀ ਆਪਦੇ ਪੇਕੇ ਗੇੜਾ ਮਾਰ ਕੇ ਆਵੇ, ਪਰ ਜਿਹੋ ਜਿਹਾ ਕੰਮ ਹੋ ਰਹੇ ਨੇ ਨਾ, ਮੈਨੂੰ ਐਂ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਨਾ ਫੇਰ ਰਿਸ਼ਤੇਦਾਰੀਆਂ ਵਿਗੜਨਗੀਆਂ ਤੇ ਫੇਰ ਸਾਨੂੰ ਦੋਨੋਂ ਭੈਣ ਭਰਾਵਾਂ ਨੂੰ ਉਹਨਾਂ ਅੱਗੇ ਨੀਵਾਂ ਹੋਣਾ ਪੈਣਾ ਵਾ ਤੇ ਫਿਰ ਮਾਫੀਆਂ ਮੰਗਣੀਆਂ ਪੈਣੀਆਂ। ਅਗਲੇ ਨੇ ਇੱਕ ਗੱਲ ਦਾ ਨਾ ਸਾਡੇ ਉੱਤੇ ਬਲੇਮ ਰੱਖ ਦੇਣਾ। ਪਹਿਲਾਂ ਪਵਨ ਦੇ ਵਿਆਹ ਕਰਕੇ ਮੇਰੇ ਵੱਡਾ ਜਵਾਈ ਗੁੱਸੇ ਹੋ ਗਿਆ ਤੇ ਹੁਣ ਰੀਆ ਕਰਕੇ ਮੇਰਾ ਛੋਟਾ ਜਵਾਈ, ਵੀ ਇਹ ਦੋਨੋਂ ਭੈਣ ਭਰਾ ਨਾ ਸਾਡੀਆਂ ਜੜ੍ਹਾਂ 'ਚ ਹੀ ਬੈਠੇ ਨੇ।
ਮੇਰੀ ਤਾਂ ਇਹੀ ਸਲਾਹ ਹੈ ਵੀਰੇ ਕਿ ਜਿੰਨੀ ਦੇਰ ਤੱਕ ਗੱਲ ਲੁਕਦੀ ਹੈ ਲੁਕਾ ਲੈਂਦੇ ਆ, ਜਦੋਂ ਗੱਲ ਬਾਹਰ ਆਈ ਫਿਰ ਆਪੇ ਸਾਹਮਣਾ ਕਰ ਲਾਂਗੇ। ਤੁਹਾਡੇ ਵਿਆਹ ਵੇਲੇ ਤੁਹਾਡਾ ਕੋਈ ਕਸੂਰ ਨਹੀਂ ਸੀ, ਫਿਰ ਵੀ ਤੁਹਾਨੂੰ ਬਲੇਮ ਕੀਤਾ ਗਿਆ, ਤੇ ਇੱਥੇ ਮੇਰਾ ਕੋਈ ਕਸੂਰ ਨਹੀਂ ਹੈ, ਫਿਰ ਵੀ ਮੈਨੂੰ ਬਲੇਮ ਕੀਤਾ ਜਾਏਗਾ। ਗਲਤ ਆਪਾਂ ਦੋਵਾਂ ਨੇ ਹੀ ਹੋ ਜਾਣਾ।
ਚਲੋ ਆਹ ਚੀਜ਼ਾਂ ਤਾਂ ਚੱਲਦੀਆਂ ਰਹਿਣੀਆਂ ਨੇ। ਆਪਾਂ ਚੱਲਦੇ ਆ ਬਾਬੇ ਘਰ, ਉੱਥੇ ਟੇਕਦੇ ਆ ਮੱਥਾ, ਨਾਲੇ ਬਾਬੇ ਨੂੰ ਕਹਿ ਦਾਂਗੇ ਭਾਈ ਤੂੰ ਬਾਂਹ ਫੜੀ ਐ ਤੇ ਗਾਂ ਵੀ ਫੜੀ ਰੱਖੀ। ਚਲੋ ਚੱਲੀਏ।
ਮੇਰੀ ਗੱਲ ਸੁਣੋ, ਮੇਰੇ ਦਿਮਾਗ 'ਚ ਨਾ ਇੱਕ ਹੋਰ ਗੱਲ ਘੁੰਮੀ ਜਾਂਦੀ ਹੈ, ਜੇ ਬੋਲੋ ਤੇ ਕਵਾਂ ਕਿ ਨਾ?
ਜੇ ਨਹੀਂ ਵੀ ਕਵਾਂਗੇ ਕਹੂਗੀ ਕਹਿ।
ਮੈਂ ਇਹ ਕਹਿਣ ਲੱਗੀ ਸੀ, ਜੇ ਆਪਾਂ ਇਹ ਸਾਰਾ ਮੁੱਦਾ ਨਾਨੀ ਜੀ ਨੂੰ ਜਾ ਕੇ ਦੱਸ ਦਈਏ ਤਾਂ ਸਹੀ ਰਹੂਗਾ ਨਾ? ਕਿਉਂਕਿ ਵੱਡਿਆਂ ਨੂੰ ਗੱਲ ਪਤਾ ਹੋਣੀ ਸਾਰੀ ਜ਼ਰੂਰੀ ਹੈ। ਵੱਡੇ ਨਾ ਥੋੜ੍ਹੇ ਸੁਲਝੇ ਹੁੰਦੇ ਆ, ਉਹ ਛੋਟਿਆਂ ਨੂੰ ਫਿਰ ਹੈਂਡਲ ਕਰ ਲੈਂਦੇ ਆ ਜਦੋਂ ਉਹਨਾਂ ਨੂੰ ਪਤਾ ਲੱਗਦਾ। ਨਾਲੇ ਨਾਨੀ ਜੀ ਨਾ ਸਾਰੀ ਗੱਲ ਨੂੰ ਸੁਣਦੇ ਆ, ਸਮਝਦੇ ਆ, ਪਰਖਦੇ ਆ।
ਗੱਲ ਤਾਂ ਸਹੀ ਹੈ ਰੀਆ ਤੇਰੀ ਭਾਬੀ ਦੀ, ਕਿਉਂਕਿ ਨਾਨੀ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ। ਚੱਕਰ ਇਹ ਹੈ ਕਿ ਨਾਨੀ ਨਾ ਮਾਮੇ ਨਾਲ ਵੱਧ ਮੰਮੀ ਦਾ ਕਰਦੀ ਹੈ, ਤੇ ਜੇ ਮੰਮੀ ਤੇ ਤੇ ਉਹਦੇ ਬੱਚਿਆਂ ਤੇ ਕੋਈ ਉਂਗਲ ਆ ਜਾਵੇ ਤੇ ਨਾਨੀ ਪਿੱਛੇ ਨਹੀਂ ਹਟਦੀ। ਇੱਕ ਗੱਲ ਹੋਰ, ਮੈਂ ਤੇਰਾ ਦਿਮਾਗ ਛੋਟਾ ਹੀ ਸਮਝਦਾ ਸੀਗਾ, ਪਰ ਅੱਜ ਤੈਂ ਨਾ ਇਹ ਸਾਬਿਤ ਕਰਤਾ ਤੇਰੇ 'ਚ ਦਿਮਾਗ ਹੈਗਾ।
ਦੀਦੀ ਤੁਸੀਂ?
ਕੀ ਗੱਲ, ਮੈਨੂੰ ਦੇਖ ਕੇ ਇੱਕਦਮ ਹੈਰਾਨ ਹੋ ਗਈ? ਜਾਣਦੀ ਨਹੀਂ ਮੈਨੂੰ?
ਉਹ ਨਹੀਂ ਨਹੀਂ ਦੀਦੀ, ਤੁਸੀਂ ਇੱਕਦਮ ਗੇਟ ਤੇ ਖੜੇ ਹੋ ਨਾ, ਤਾਂ ਕਰਕੇ ਘਬਰਾ ਗਈ ਮੈਂ।
ਅੱਛਾ, ਇਹ ਗੱਲ ਆ ਫਿਰ। ਲੈ, ਹੁਣ ਮੈਂ ਬੈਠ ਗਈ, ਹੁਣ ਤਾਂ ਨਹੀਂ ਘਬਰਾਉਂਦੀ।
ਕੀ ਗੱਲ ਦੀਦੀ, ਅੱਜ ਤੁਹਾਡਾ ਸੁਭਾਅ ਹੋਰ ਤਰ੍ਹਾਂ ਹੀ ਹੋਇਆ ਹੋਇਆ, ਆਪਣੇ ਤਾਂ ਗੁੱਸੇ ਗਿਲੇ ਸਾਰੇ ਖਤਮ ਹੋ ਗਏ, ਹੁਣ ਤੁਹਾਨੂੰ ਕਿਹੜੀ ਗੱਲ ਦਾ ਦੀਦੀ ਗੁੱਸਾ?
ਲੈ, ਭੈਣ ਦਾ ਵਿਆਹ ਕਰਿਆ ਈ, ਸਾਨੂੰ ਸੱਦਿਆ ਵੀ ਨਹੀਂ, ਤੇ ਹਜੇ ਪੁੱਛਦੀ ਐ ਕਿਹੜੀ ਗੱਲ ਦਾ ਗੁੱਸਾ।
ਦੀਦੀ ਲਵਪ੍ਰੀਤ ਦਾ ਤਾਂ ਮੰਗਣਾ ਕਰਨਾ ਸੀ, ਸਾਨੂੰ ਥੋੜੀ ਪਤਾ ਸੀ ਉਹਨਾਂ ਨੇ ਨਾਲ ਹੀ ਲੈ ਜਾਣਾ ਸੀ। ਜੇ ਇੱਦਾਂ ਦੀ ਕੋਈ ਗੱਲ ਹੁੰਦੀ ਤਾਂ ਤੁਹਾਨੂੰ ਕਿਉਂ ਨਹੀਂ ਸੱਦਣਾ ਸੀ?
ਚੱਲ ਕੋਈ ਗੱਲ ਨਹੀਂ, ਮੈਨੂੰ ਨਹੀਂ ਸੱਦਿਆ ਗਿਆ ਉਹ ਗੱਲ ਵੱਖਰੀ ਹੈ, ਮੇਰੇ ਭਰਾ ਨੂੰ ਤਾਂ ਸੱਦ ਹੀ ਸਕਦੇ ਸੀ ਨਾ, ਤੇ ਉਹਨੂੰ ਵੀ ਤੁਸੀਂ ਇੱਕਦਮ ਹੀ ਇਗਨੋਰ ਮਾਰਤਾ।
ਦੀਦੀ ਪਵਨ ਦੇ ਵਿਆਹ ਕਰਕੇ ਨਾ ਸਾਰੀਆਂ ਗੱਲਾਂ ਹਜੇ ਤਾਜ਼ੀਆਂ ਸੀ, ਮੈਂ ਤਾਂ ਕਹਿੰਦੀ ਸੀ ਕਿ ਕਿਤੇ ਹੋਰ ਪੰਗਾ ਨਾ ਪੈ ਜਾਏ।
ਬੇਟਾ ਜੀ, ਜੇ ਇਹ ਗੱਲਾਂ ਦਾ ਡਰ ਹੁੰਦਾ ਨਾ ਤਾਂ ਆਪਦੇ ਆਦਮੀ ਨਾਲ ਖੜੀਦਾ, ਪੇਕਿਆਂ ਨਾਲ ਨਹੀਂ ਖੜੀਦਾ ਹੁੰਦਾ। ਸਾਰੀ ਜ਼ਿੰਦਗੀ ਤੂੰ ਆਪਦੇ ਆਦਮੀ ਨਾਲ ਕੱਢਣੀ ਹੈ।
ਠੀਕ ਹੈ ਕਿ ਆਦਮੀ ਨਾਲ ਖੜਨਾ ਚਾਹੀਦਾ, ਪਰ ਕਿਹੜੀ ਕਿਤਾਬ 'ਚ ਲਿਖਿਆ ਹੈ ਕਿ ਸਹੁਰਿਆਂ ਮਗਰ ਲੱਗ ਕੇ ਪੇਕਿਆਂ ਨੂੰ ਛੱਡਦੀ ਹੈ?
ਮਣੀ ਸੱਚ ਹੀ ਕਹਿੰਦਾ ਸੀ, ਜਦੋਂ ਪੇਕਿਆਂ ਤੋਂ ਆਉਣੀ ਆ ਨਾ, ਤੇਰੀਆਂ ਗੱਲਾਂ ਕੁਝ ਹੋਰ ਹੀ ਹੁੰਦੀਆਂ ਨੇ।
ਮੈਨੂੰ ਪਤਾ ਦੀਦੀ, ਮੈਂ ਆਪਣੇ ਪੇਕਿਆਂ ਨੂੰ ਕਿੱਦਾਂ ਫੇਸ ਕਰਕੇ ਆਈ ਹਾਂ। ਇਹ ਤਾਂ ਉੱਥੇ ਜਾ ਕੇ ਵੀ ਮੇਰੀ ਬੇਇੱਜ਼ਤੀ ਕਰਵਾ ਕੇ ਆਏ ਨੇ।
ਜੇ ਤੇਰੇ ਘਰ ਵਾਲੇ ਦੇ ਆਉਣ ਕਰਕੇ ਤੇਰੀ ਉੱਥੇ ਬੇਇੱਜ਼ਤੀ ਹੋਈ ਆ, ਸਾਨੂੰ ਤਾਂ ਇਸ ਗੱਲ ਦਾ ਗੁੱਸਾ ਵੀ ਤੂੰ ਆਪਦੇ ਘਰ ਵਾਲੇ ਨੂੰ ਪਿੱਛੇ ਕਿਉਂ ਛੱਡਿਆ।
ਦੀਦੀ ਜਿੰਨੀ ਬਹਿਸ ਤੁਸੀਂ ਮੇਰੇ ਨਾਲ ਕਰ ਰਹੇ ਹੋ ਨਾ, ਮੈਨੂੰ ਲੱਗਦਾ ਤੁਹਾਨੂੰ ਇਹਨਾਂ ਨੂੰ ਸਮਝਾਉਣਾ ਚਾਹੀਦਾ। ਠੀਕ ਹੈ ਹਸਬੈਂਡ ਵਾਈਫ 'ਚ ਡਿਸਪਿਊਟ ਚੱਲਦੇ ਨੇ, ਪਰ ਮੇਰੇ ਪੇਕਿਆਂ ਅੱਗੇ ਤਾਂ ਮੇਰੀ ਇੱਜ਼ਤ ਰੱਖ ਲੈਣ।
ਤੂੰ ਆਪਦੇ ਘਰ ਵਾਲੇ ਦੀ ਮੇਰੇ ਸਾਹਮਣੇ ਇੱਜ਼ਤ ਨਹੀਂ ਕਰ ਸਕਦੀ, ਤਾਂ ਤੂੰ ਕਿੱਦਾਂ ਚਾਹੁੰਦੀ ਆ ਵੀ ਤੇਰੇ ਪੇਕਿਆਂ ਅੱਗੇ ਇਹ ਇੱਜ਼ਤ ਕਰੇ ਤੇਰੀ?
ਛੱਡੋ ਦੀਦੀ, ਕਿੰਨੀਆਂ ਕੁ ਗੱਲਾਂ ਆਪਾਂ ਖਿੱਚਾਂਗੇ। ਹੁਣ ਤੁਸੀਂ ਦੱਸੋ ਤੁਹਾਡਾ ਗੁੱਸਾ ਕਿੱਦਾਂ ਸ਼ਾਂਤ ਹੋਣਾ?
ਦੇਖ ਭਾਈ, ਗੱਲ ਹੈਗੀ ਆ ਐਦਾਂ, ਤੂੰ ਜਦੋਂ ਆਪਦੇ ਪੇਕੇ ਜਾਣਾ ਤੇ ਮੈਥੋਂ ਪਰਮਿਸ਼ਨ ਲੈ ਕੇ ਜਾਣਾ, ਨਹੀਂ ਤਾਂ ਤੂੰ ਜਾਣਾ ਨਹੀਂ। ਦੇਖ, ਮੇਰੇ ਵੱਲ ਨਾ ਘੂਰੀਆਂ ਨਾ ਵੱਟ, ਜੇ ਇੱਥੇ ਵਸਣਾ ਤਾਂ ਸਾਡੀ ਮੰਨਣੀ ਹੀ ਪੈਣੀ ਆ।
ਦੀਦੀ ਜਿਹੜੀ ਗੱਲ ਮੰਨਣ ਵਾਲੀ ਨਾ ਉਹ ਮਨਾਓ। ਇੱਕ ਧੀ ਆਪਣਾ ਪੇਕਾ ਕਿੱਦਾਂ ਛੱਡ ਸਕਦੀ ਹੈ? ਤੁਸੀਂ ਆਣਾ ਛੱਡ ਦੋਗੇ? ਦੀਦੀ ਤੁਹਾਡੇ ਤਾਂ ਮੰਮਾ ਪਾਪਾ ਬਾਹਰ ਨੇ, ਤੁਸੀਂ ਤਾਂ ਵੀ ਰੋਜ਼ ਗੇੜਾ ਮਾਰਦੇ ਹੋ। ਸੁੱਖ ਨਾਲ ਮੇਰੇ ਮਾਪਿਓ ਨੇੜੇ ਨੇ ਤੇ ਤੁਸੀਂ ਮੇਰੇ ਮਾਪਿਓ ਤੋਂ ਦੂਰ ਕਰਨਾ ਚਾਹੁੰਦੇ ਹੋ।
ਬਾਹਲੀ ਮਾਂ ਪਿਓ ਦੀ ਬਣਦੀ ਆ ਨਾ, ਤੇਰੇ ਮਾਂ ਪਿਓ ਨੂੰ ਤਾਂ ਵਰਤਣਾ ਵੀ ਨਹੀਂ ਆਉਂਦਾ, ਇਸ ਕਰਕੇ ਕਹਿੰਦੀ ਆ ਵੀ ਦੂਰ ਹੀ ਠੀਕ ਆ ਉਹਨਾਂ ਤੋਂ।
ਮੇਰੇ ਮਾਪਿਆਂ ਨੂੰ ਕਿਉਂ ਨਹੀਂ ਵਰਤਣਾ ਆਉਂਦਾ? ਇਹ ਦੇਖੋ।
ਦੀਦੀ, ਤੁਸੀਂ ਮੰਗਣੇ ਤੇ ਨਹੀਂ ਆਏ, ਤਾਂ ਵੀ ਤਾਂ ਮੇਰੇ ਪੇਕਿਆਂ ਨੇ ਯਾਦ ਤਾਂ ਤੁਹਾਨੂੰ ਰੱਖਿਆ ਨਾ। ਇਹ ਸੂਟ ਤੁਹਾਡਾ, ਇਹ ਸੂਟ ਮੇਰਾ। ਜੇ ਤੁਹਾਨੂੰ ਦੋਨੋਂ ਹੀ ਪਸੰਦ ਆ ਤਾਂ ਤੁਸੀਂ ਦੋਨੋਂ ਹੀ ਰੱਖ ਲਓ।
ਮੈਨੂੰ ਇਹ ਦੱਸ, ਮੈਂ ਤੈਨੂੰ ਕਮਲੀ ਕਹਾਂ ਜਾਂ ਤੈਨੂੰ ਭੋਲੀ ਕਹਾਂ ਜਾਂ ਤੇਰੇ ਪੇਕਿਆਂ ਦੀ ਨਾ ਸਮਝੀ ਕਹਾਂ? ਬਣਦਾ ਤਾਂ ਇੱਥੇ ਮੇਰੇ ਭਰਾ ਦਾ ਸੀ ਸਾਰਾ ਕੁਝ।
ਦੀਦੀ, ਪਿਛਲੀ ਵਾਰ ਨਾ ਪਵਨ ਨੇ ਸੂਟ ਭੇਜਿਆ ਸੀ, ਇਹਨਾਂ ਨੂੰ ਪਸੰਦ ਨਹੀਂ ਆਇਆ, ਤਾਂ ਕਰਕੇ ਪੇਕਿਆਂ ਨੇ ਇਕਵੰਜਾ ਸੌ ਰੁਪਏ ਪਾਤਾ। ਉਹ ਕਹਿੰਦੇ ਚਾਹੇ ਆਪਣੀ ਮਰਜ਼ੀ ਨਾਲ ਪੈਂਟ ਸ਼ਰਟ ਲੈ ਲੈਣ, ਕੁੜਤਾ ਪਜਾਮਾ ਲੈ ਲੈਣ, ਜੋ ਮਰਜ਼ੀ ਲੈ ਲੈਣ। ਦੀਦੀ, ਛੱਡੋ ਗੁੱਸਾ ਗਿਲਾ ਹੁਣ, ਸੂਟ ਦੇਖੋ ਕਿੰਨਾ ਸੋਹਣਾ ਭੇਜਿਆ, ਸਵਾ ਕੇ ਪਾਇਓ, ਦੇਖਿਓ ਕਿੰਨਾ ਸੋਹਣਾ ਸੂਟ ਲੱਗਦਾ। ਕੀ ਹੋਇਆ ਦੀਦੀ, ਸੂਟ ਨੂੰ ਦੇਖੀ ਜਾਂਦੇ ਹੋ, ਕੀ ਸੋਚੀ ਜਾਂਦੇ ਹੋ? ਮੈਨੂੰ ਪਤਾ ਤੁਹਾਡੇ ਕੋਲ ਇੱਦਾਂ ਦਾ ਰੰਗ ਨਹੀਂ ਹੈਗਾ। ਹਾਂਜੀ ਦੀਦੀ, ਕੀ ਹੋਇਆ?
ਫਿੱਕਾ ਰੰਗ ਆ ਬੁੜੀਆਂ ਵਾਲਾ। ਗਲਤੀ ਤੇਰੀ ਨਹੀਂ, ਤੇਰੇ ਪੇਕਿਆਂ ਕੋਲੇ ਦਿਮਾਗ ਹੀ ਇੰਨਾ ਕੁ।
ਦੋਨੋਂ ਭੈਣ ਭਰਾਵਾਂ ਦਾ ਇਹੀ ਕੰਮ ਹੈ, ਚੱਕ ਚੱਕ ਕੇ ਕੱਪੜੇ ਹੀ ਸੱਟਦੇ ਰਹਿੰਦੇ ਨੇ। ਨਹੀਂ ਲੈਣਾ ਹੁੰਦਾ ਤਾਂ ਪਹਿਲਾਂ ਹੀ ਕਹਿ ਦਿਆ ਕਰਨ।
ਮੰਮੀ ਨੇ ਵੀ ਕਿੰਨਾ ਸੋਹਣਾ ਮੈਨੂੰ ਸੂਟ ਦਿੱਤਾ ਹੈ। ਮੰਮੀ ਵੀ ਨਾ ਹਟਦੀ ਨਹੀਂ ਬਈ ਧੀ ਆਈ ਹੈ ਤੇ ਉਹਨੂੰ ਕੁਛ ਨਾ ਕੁਛ ਨਾ ਦੇ ਕੇ ਹੀ ਤੋਰਨਾ, ਨਾਲੇ ਸਵਾ ਕੇ ਦਿੱਤਾ।
ਮੰਮੀ, ਕੀ ਹੋਇਆ?
ਹਾਂ,
ਤੁਸੀਂ ਇੱਕਦਮ ਮੈਨੂੰ ਫੋਨ ਕਰਕੇ ਬੁਲਾਇਆ?
ਆ ਦੇਖੀ, ਤੇਰੀ ਨਾਨੀ ਨੇ ਨਾ ਮੈਨੂੰ ਸੂਟ ਦਿੱਤਾ ਹੈ, ਦੇਖੀ ਸੋਹਣਾ ਲੱਗਦਾ ਪਿਆ।
ਹਾਂਜੀ ਮੰਮੀ, ਸੂਟ ਤਾਂ ਸੋਹਣਾ ਹੈ, ਤੇ ਪਰ ਤੁਸੀਂ ਮੈਨੂੰ ਸੂਟ ਦਿਖਾਉਣ ਵਾਸਤੇ ਬੁਲਾਇਆ?
ਮੈਂ ਤਾਂ ਨਾ ਤੈਨੂੰ ਤਾਂ ਬੁਲਾਇਆ, ਮੈਂ ਤਾਂ ਆਹ ਗੱਲ ਕਰਨੀ ਸੀਗੀ ਵੀ ਜਿੱਦਣ ਦੇ ਅਸੀਂ ਵਿਆਹ ਤੋਂ ਆਇਆ ਨਾ, ਰੀਆ ਦਾ, ਰਾਧਿਕਾ ਦਾ, ਪਵਨ ਦਾ, ਸਾਰਿਆਂ 'ਚ ਨਾ ਥੋੜਾ ਚੇਂਜ ਆ ਗਿਆ, ਮੂੰਹ ਬਣਿਆ ਹੋਇਆ। ਮੈਂ ਸੋਚਦੀ ਪਈ ਆ ਵੀ ਤੇਰੇ ਨਾਲ ਨਾ ਸ਼ਾਇਦ ਪਵਨ ਨੇ ਕੋਈ ਗੱਲ ਕੀਤੀ ਹੋਵੇ, ਤੂੰ ਤੇਰੇ ਨਾਲ ਤੇ ਗੱਲ ਕਰ ਹੀ ਲੈਂਦਾ ਹੈ। ਮੈਂ ਤਾਂ ਆਹ ਪੁੱਛਣ ਵਾਸਤੇ ਤੈਨੂੰ ਬੁਲਾਇਆ।
ਹੈਂ? ਉੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਤੁਹਾਨੂੰ ਕੁਝ ਨਹੀਂ ਪਤਾ? ਸੱਚੀ ਦੱਸੋ।
ਹਾਂ ਸੱਚੀ ਹੋ, ਮੈਨੂੰ ਕੁਛ ਨਹੀਂ ਪਤਾ। ਜੇ ਕੋਈ ਗੱਲ ਹੈਗੀ ਤੇ ਮੈਨੂੰ ਦੱਸ, ਆਪਾਂ ਬੁਲਾ ਕੇ ਹੁਣੇ ਪੁੱਛ ਲੈਂਦੇ ਆ।
ਮੰਮੀ, ਇਹ ਗੱਲ ਤਾਂ ਗਲਤ ਹੈ ਕਿ ਪਵਨ ਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹਨੇ ਤੁਹਾਨੂੰ ਕੁਝ ਨਹੀਂ ਦੱਸਿਆ। ਪਰ ਜਦੋਂ ਇਹ ਗੱਲ ਬਾਹਰ ਆ ਗਈ ਨਾ, ਫਿਰ ਸਾਰੀ ਉਂਗਲੀ ਤੁਹਾਡੇ ਉੱਤੇ ਹੀ ਆਣੀ ਹੈ।
ਹੁਣ ਤੂੰ ਨਾ ਬੇਟਾ ਬੁਝਾਰਤਾਂ ਨਾ ਪਾ, ਗੱਲ ਦੱਸ, ਗੱਲ ਕੀ ਹੈ?
ਖੜ ਜਾ ਮਾਤਾ, ਇਹ ਗੱਲ ਤਾਂ ਹੁਣ ਮੈਂ ਇਹਨਾਂ ਨੂੰ ਬੁਲਾ ਕੇ ਫੇਰ ਹੀ ਸਾਹਮਣੇ ਕਰਾਂਗੀ। ਕੱਲ ਨੂੰ ਰੀਆ ਇਹ ਨਾ ਕਵੇ ਕਿ ਦੀਦੀ ਆਈ ਹੈ ਤੇ ਮੰਮੀ ਨੂੰ ਚੁਗਲੀਆਂ ਲਾ ਗਈ ਹੈ।
ਚੱਲ ਛੱਡ, ਤੂੰ ਮੈਨੂੰ ਗੱਲ ਤਾਂ ਦੱਸ, ਗੱਲ ਕੀ ਹੈ?
ਮਾਤਾ, ਮਾਰ ਇਹਨਾਂ ਨੂੰ ਆਵਾਜ਼, ਇਹਨਾਂ ਦੇ ਸਾਹਮਣੇ ਹੀ ਗੱਲ ਕਰਦੀ ਹਾਂ।
ਉਹ ਤੋਂ ਨਾ ਗੁਰਦੁਆਰੇ ਗਏ ਹੋਏ ਨੇ, ਬਸ ਹੁਣੇ ਆਉਂਦੇ ਹੋਣੇ ਐ। ਤੂੰ ਨਾ ਮੈਨੂੰ ਗੱਲ ਦੱਸ ਦੇ, ਤੂੰ ਤਾਂ ਮੈਨੂੰ ਟੈਨਸ਼ਨ 'ਚ ਹੀ ਪਾ ਦਿੱਤਾ। ਕਿਤੇ ਇਹੋ ਜਿਹੀ ਗੱਲ ਤਾਂ ਨਹੀਂ ਕਿ ਮੇਰੇ ਭਰਾਵਾਂ ਨਾਲ ਮੇਰੀ ਫੇਰ ਵਿਗੜ ਜਾਵੇ।
ਗੱਲ ਤਾਂ ਮੰਮੀ ਫਿਰ ਇਹੀ ਹੋਈ ਹੈ।
ਲੈ ਵੀ ਦੀਦੀ ਆਈ ਹੈ। ਕਿਵੇਂ ਦੀਦੀ, ਠੀਕ ਹੈ?
ਲਓ ਦੱਸੋ ਦੀਦੀ, ਬੜੀ ਦੇਰ ਬਾਅਦ ਗੇੜਾ ਮਾਰਦੇ ਹੋ, ਜਲਦੀ ਮਾਰਿਆ ਕਰੋ ਨਾ ਗੇੜਾ।
ਇੱਥੇ ਬੈਠ ਤੇ ਇਹਨਾਂ ਗੱਲ ਕਰਨੀ ਹੈ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਰਾਧਿਕਾ, ਕਿਵੇਂ ਠੀਕ ਹੈ?
ਹਾਂਜੀ।
ਰਾਧਿਕਾ, ਬੂਹਾ ਬੰਦ ਕਰਕੇ ਨਾ ਇੱਥੇ ਬਹਿ, ਮੈਂ ਤੇਰੇ ਨਾਲ ਗੱਲ ਕਰਨੀ ਹੈ।
ਹਾਂਜੀ।
ਨਹੀਂ, ਉਹ ਤਾਂ ਦੋ ਭੈਣ ਭਰਾ ਮੇਰੇ ਕੋਲੋਂ ਗੱਲ ਲੁਕਾਉਂਦੇ ਚੰਗੇ ਲੱਗਦੇ ਐ, ਪਰ ਤੂੰ ਹੀ ਮੇਰੇ ਕੋਲੋਂ ਗੱਲ ਲੁਕਾਈ ਜਾਏਂਗੀ, ਐਦਾਂ ਕਿੱਦਾਂ ਚੱਲੇਗਾ?
ਉਹ ਕੀ ਗੱਲ ਹੋ ਗਈ ਮੰਮੀ, ਮੇਰੀ ਘਰ ਵਾਲੀ ਨੂੰ ਡਾਂਟੀ ਜਾਂਦੇ ਹੋ? ਨਾਲੇ ਕਿਹੜੀ ਗੱਲ ਲੁਕਾਈ ਅਸੀਂ ਦੋਨਾਂ ਨੇ ਤੁਹਾਡੇ ਕੋਲ? ਸਾਰਾ ਕੁਝ ਤਾਂ ਪਤਾ ਤੁਹਾਨੂੰ।
ਇਹਨਾਂ ਨਾ ਅਣਜਾਣ ਨਾ ਬਣ, ਲਵਪ੍ਰੀਤ ਦੇ ਵਿਆਹ ਵੇਲੇ ਉੱਥੇ ਕੀ ਕੁਝ ਹੋਇਆ ਹੈ, ਤੈਨੂੰ ਸਾਰਾ ਹੀ ਪਤਾ ਹੈ। ਹੁਣ ਤੂੰ ਦੱਸਦਾ ਮੰਮੀ ਨੂੰ ਕਿ ਮੈਂ ਦੱਸਾਂ ਫਿਰ?
ਵੈਸੇ ਦੀਦੀ, ਐਡੀ ਕੋਈ ਖਾਸ ਗੱਲ ਹੈ ਨਹੀਂ ਜਿਹੜੀ ਆਪਾਂ ਮੰਮੀ ਨੂੰ ਦੱਸੀਏ। ਤੂੰ ਕਹਤੇ ਐਵੇਂ ਮੰਮੀ ਨੂੰ ਵਿਹਲੀ ਟੈਨਸ਼ਨ ਦੇਈ ਜਾਂਦੀ ਆ। ਕੁਛ ਨਹੀਂ ਹੈਗਾ ਮੰਮੀ, ਠੀਕ ਹੈ ਸਭ ਕੁਛ।
ਆ ਚਾਰ ਦਿਨਾਂ ਦੇ ਵਿੱਚ ਨਾ ਤੁਹਾਡੀ ਤਿੰਨਾਂ ਦੀ ਨਾ ਇੰਨੀ ਇੰਨੀ ਬੂਥੀ ਹੋ ਗਈ ਏ। ਜਦੋਂ ਹੁਣ ਤੁਸੀਂ ਮੇਰੇ ਨਾਲ ਗੱਲ ਵੀ ਕਰਦੇ ਹੋ ਨਾ ਤੇ ਤਤਲਾਉਂਦੇ ਹੋ। ਕੋਈ ਗੱਲ ਤਾਂ ਹੈਗੀ ਏ, ਜਾਂ ਤਾਂ ਦੱਸ ਦੋ, ਜਾਂ ਤਾਂ ਗੀਤਾ ਫਿਰ ਤੂੰ ਹੀ ਦੱਸ ਦੇ।
ਉਹ ਚਲ ਦੀਦੀ, ਦੋ ਮਿੰਟ ਬਾਹਰ ਆ, ਗੱਲ ਸੁਣ।
ਉੱਥੇ ਬਹਿ ਜਾ ਟਿਕ ਕੇ, ਮੈਂ ਨਹੀਂ ਬਾਹਰ ਜਾਣਾ। ਮੰਮੀ, ਜਿਹੜੇ ਮੁੰਡੇ ਨਾਲ ਲਵਪ੍ਰੀਤ ਦਾ ਵਿਆਹ ਹੋਇਆ ਹੈ ਨਾ, ਉਹ ਮੁੰਡੇ ਨਾਲ ਨਾ ਰੀਆ ਦਾ ਵਿਆਹ ਹੋਣਾ ਸੀਗਾ। ਇਹ ਗੱਲ ਲੁਕੋਈ ਹੈ ਇਹਨਾਂ ਨੇ ਤੁਹਾਡੇ ਕੋਲੋਂ।
ਰਾਧਿਕਾ, ਇਹ ਉਹੀ ਮੁੰਡਾ ਨਹੀਂ ਸੀਗਾ ਜਿਹਦੇ ਘਰ ਤੁਸੀਂ ਉਦਣ ਰਿਸ਼ਤਾ ਲੈ ਕੇ ਗਏ ਹੋ? ਉਹਦੇ ਨਾਲ ਤਾਂ ਨਹੀਂ ਕਿਤੇ ਉਹਦਾ ਵਿਆਹ ਹੋਇਆ?
ਹਾਂਜੀ ਹਾਂਜੀ ਮੰਮੀ, ਇਹ ਉਹੀ ਵਾਲਾ ਮੁੰਡਾ ਸੀ। ਜਦੋਂ ਅਸੀਂ ਉੱਥੇ ਪਹੁੰਚੇ ਨਾ ਮਾਮਾ ਜੀ ਦੇ ਘਰੇ, ਤੇ ਮੁੰਡੇ ਦੀ ਮਾਂ ਨੇ ਨਾ ਸਾਨੂੰ ਪਛਾਣ ਲਿਆ ਸੀ ਤੇ ਸਾਈਡ ਤੇ ਲਿਜਾ ਕੇ ਸਾਨੂੰ ਇਹ ਕਹਿ ਦਿੱਤਾ ਸੀ ਵੀ ਇਹ ਗੱਲ ਨਾ ਆਪਣੇ ਤੱਕ ਹੀ ਰੱਖਿਓ, ਇਹਦੇ 'ਚ ਤੁਹਾਡੀ ਇੱਜ਼ਤ ਦਾ ਵੀ ਸਵਾਲ ਆ ਤੇ ਸਾਡੀ ਇੱਜ਼ਤ ਦਾ ਵੀ ਸਵਾਲ। ਐਵੇਂ ਗੱਲ ਬਾਹਰ ਆਊਗੀ, ਚੰਗੀ ਗੱਲ ਨਹੀਂ ਹੋਊਗੀ ਤੁਹਾਡੇ ਵਾਸਤੇ ਖਾਸ ਕਰਕੇ, ਕਿਉਂਕਿ ਉਹਨਾਂ ਨੂੰ ਨਾ ਲਵਪ੍ਰੀਤ ਪਸੰਦ ਸੀ।
ਨਾਲੇ ਮੰਮੀ, ਉਹਦੀ ਮਾਂ ਨੇ ਨਾ ਸਾਨੂੰ ਇਹ ਵੀ ਧਮਕੀ ਦਿੱਤੀ ਸੀ, ਕਹਿੰਦੀ ਤੁਹਾਡੀ ਭੈਣ ਨਾ ਸ਼ਗਨ ਵਾਲੀ ਕੁਰਸੀ ਤੇ ਬੈਠ ਗਈ ਹੈ ਤੇ ਜੇ ਮੈਂ ਆਪਦਾ ਮੁੰਡਾ ਉੱਥੋਂ ਦੀ ਉਠਾ ਲਿਆ ਤੇ ਤੁਹਾਡੇ ਟੱਬਰ ਦੀ ਹੋਣੀ ਹੈ ਬਦਨਾਮੀ। ਇਸ ਕਰਕੇ ਮੰਮੀ, ਉਹਦੀ ਮਾਂ ਨੇ ਕਿਹਾ ਕਿ ਜੋ ਬਾਹਰ ਹੋ ਰਿਹਾ ਚੁੱਪ ਕਰਕੇ ਦੇਖੀ ਚੱਲੋ, ਕਿਉਂਕਿ ਮੈਂ ਤਾਂ ਆਪਣਾ ਮੁੰਡਾ ਇੱਥੇ ਹੀ ਵਿਆਹੁਣਾ। ਤੇ ਦੀਦੀ, ਉਹਦੀ ਮਾਂ ਨੇ ਸਾਨੂੰ ਇਹ ਵੀ ਕਹਿਤਾ ਸੀ ਵੀ ਜੇ ਤੁਸੀਂ ਆਏ ਹੋ ਤੇ ਤੁਹਾਡੀ ਭੈਣ ਵੀ ਨਾਲ ਆਈ ਹੋਣੀ ਹੈ, ਵੀ ਉਹ ਮੇਰੇ ਮੁੰਡੇ ਦੇ ਮੱਥੇ ਨਾ ਲੱਗੇ। ਇਸ ਕਰਕੇ ਤੈਨੂੰ ਕਿਹਾ ਸੀ ਕਿ ਇਹਨੂੰ ਬਾਹਰੋਂ ਬਾਹਰ ਬਾਹਰ ਲੈ ਜਾ, ਪਰ ਨਾ ਨਾ ਇਹ ਮੰਨੀ ਤੇ ਨਾ ਤੂੰ ਮੰਨੀ।
ਆ ਦੇਖ ਲੈ ਮਾਤਾ, ਐਡੀ ਗੱਲ ਹੋ ਗਈ ਐ ਤੇ ਇਹ ਨਾਰਮਲ ਸਮਝੀ ਜਾਂਦੇ ਐ। ਉਹ ਮੋਟੇ ਦਿਮਾਗੋਂ ਜੇ ਉਧਰ ਮਾਮੇ ਨੂੰ ਪਤਾ ਲੱਗ ਗਿਆ ਨਾ ਤੇ ਸਾਰੀ ਗੱਲ ਮੰਮੀ ਤੇ ਆਣੀ ਐ।
ਤੇ ਅੱਗੇ ਤੂੰ ਮੈਨੂੰ ਸਾਰੀ ਗੱਲ ਦੱਸਦਾ ਹੈ ਤੇ ਤੇਰੀ ਆਹ ਗੱਲ ਦੱਸਣਾ ਫਰਜ਼ ਨਹੀਂ ਬਣਦਾ ਸੀਗਾ?
ਚੱਲ ਮੰਮੀ, ਹੁਣ ਜੇ ਤੁਹਾਨੂੰ ਗੱਲ ਪਤਾ ਲੱਗ ਹੀ ਗਈ ਹੈ ਨਾ, ਤੇ ਇਸ ਗੱਲ ਨੂੰ ਨਾ ਇਸ ਕਮਰੇ ਤੱਕ ਹੀ ਰਹਿਣ ਦਿਓ। ਅਸੀਂ ਇੱਕ ਦੋ ਦਿਨ ਤੱਕ ਨਾ ਦੋਨੋਂ ਭੈਣ ਭਰਾ ਨਾਨੀ ਕੋਲ ਜਾਂਦੇ ਆ ਤੇ ਨਾਨੀ ਨਾਲ ਸਾਰੀ ਗੱਲ ਕਰ ਦਿੰਦੇ ਆ, ਕਿਉਂਕਿ ਜੇ ਇਹ ਗੱਲ ਬਾਹਰ ਆਈ ਤਾਂ ਨਾਨੀ ਨੂੰ ਪਤਾ ਹੋਣਾ ਚਾਹੀਦਾ ਹੈ। ਜੇ ਨਾਨੀ ਨੂੰ ਨਹੀਂ ਪਤਾ, ਤੁਹਾਨੂੰ ਇਹ ਗੱਲ ਪਤਾ ਹੈ, ਫਿਰ ਨਾਨੀ ਨੇ ਤੁਹਾਡੇ ਨਾਲ ਗੁੱਸੇ ਹੋ ਜਾਣਾ ਵੀ ਤੂੰ ਵੀ ਹੁਣ ਆਪਦੇ ਬੱਚਿਆਂ ਮਗਰ ਲੱਗ ਕੇ ਮੇਰੇ ਤੋਂ ਗੱਲਾਂ ਲੁਕਾਨੀ ਫਿਰਦੀ ਹੈ।
ਹਾਂਜੀ ਮੰਮੀ, ਮੈਂ ਵੀ ਇਹੀ ਕਹਿਣਾ ਸੀ ਕਿ ਆਪਾਂ ਨਾਨੀ ਨੂੰ ਦੱਸ ਦਿੰਨੇ ਆ, ਕਿਉਂਕਿ ਨਾਨੀ ਘਰ ਦੇ ਮੁੱਢ ਨੇ, ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਹੋਣਾ ਚਾਹੀਦਾ। ਉਹ ਨਾ ਸੁਲਝੇ ਹੋਏ ਨੇ, ਉਹਨਾਂ ਨੇ ਆਪੇ ਉੱਧਰ ਦੀ ਗੱਲ ਨੂੰ ਸੰਭਾਲ ਲੈਣਾ, ਸਾਨੂੰ ਫਿਰ ਵਿੱਚ ਬੋਲਣ ਦੀ ਲੋੜ ਹੀ ਨਹੀਂ ਪੈਣੀ।
ਚੱਲ ਠੀਕ ਹੈ, ਤੁਸੀਂ ਨਾ ਨਾਨੀ ਕੋਲ ਜਾ ਆਇਓ ਤੇ ਉਹਦੇ ਨਾਲ ਨਾ ਹਿਸਾਬ ਨਾਲ ਗੱਲ ਕਰ ਆਇਓ। ਚੱਲ ਗੀਤਾ, ਹੁਣ ਇਹ ਗੱਲ ਨੂੰ ਨਾ ਇੱਥੇ ਹੀ ਛੱਡ, ਹੋ ਜਾਂਦੀ ਹੈ ਬੱਚਿਆਂ ਕੋਲੋਂ ਗਲਤੀ, ਕੀ ਕਰੀਏ।
ਮੰਮੀ, ਤੁਸੀਂ ਇਹਨਾਂ ਵਕਨ ਨਾ ਗੱਲ ਲੈਂਦੇ ਹੋ ਨਾਰਮਲ, ਤੇ ਮੈਂ ਹੁਣ ਨਾ ਮਾਮੇ ਹੁਣਾਂ ਨਾਲ ਤੁਹਾਡਾ ਰਿਸ਼ਤਾ ਖਰਾਬ ਹੁੰਦੇ ਦੇਖ ਨਹੀਂ ਸਕਦੀ। ਫਿਰ ਤੁਸੀਂ ਪੈਂਦੇ ਹੋ ਬਿਮਾਰ ਤੇ ਸਾਨੂੰ ਸਾਰਿਆਂ ਨੂੰ ਪੈਂਦੀ ਹੈ ਟੈਨਸ਼ਨ। ਇਹਦਾ ਇੱਕੋ ਹੀ ਹੱਲ ਹੈ ਕਿ ਤੁਸੀਂ ਇਹਦਾ ਵਿਆਹ ਕਰੋ। ਮੰਮੀ, ਮੈਂ ਰਿਸ਼ਤਾ ਦੇਖਿਆ ਹੋਇਆ ਹੈ ਤੇ ਪਰਿਵਾਰ ਵੀ ਬਹੁਤ ਵਧੀਆ ਹੈ। ਜੇ ਤੁਸੀਂ ਦੇਖ ਦਿਖਈਆ ਕਰਨਾ ਹੈ ਜਾਂ ਘਰ ਨੂੰ ਨਿਗਾਹ ਮਾਰਨੀ ਹੈ ਤੇ ਸ਼ਾਮੀ ਚੱਲੋ ਮੇਰੇ ਨਾਲ, ਘਰ ਨੂੰ ਵੀ ਨਿਗਾਹ ਮਾਰ ਲਓ।
ਉਹ ਨਹੀਂ, ਉਹ ਹਲੇ ਕਿਹੜੀ ਐਡੀ ਵੱਡੀ ਗੱਲ ਹੋ ਗਈ ਏ, ਦੋ ਸਾਲ ਨਾ ਹਲੇ ਕੁੜੀ ਨੂੰ ਪੜ੍ਹਾਉਣਾ ਹੈ, ਬਾਅਦ ਚ ਦੇਖਾਂਗੇ ਰਿਸ਼ਤੇ ਰੁਸ਼ਤੇ।
ਉਹ ਹਾਂ ਦੀਦੀ, ਮੰਮੀ ਸਹੀ ਕਹਿ ਰਹੀ ਹੈ ਵੀ ਆਪਾਂ ਕੁੜੀ ਦਾ ਲਾਂਭਾ ਥੋੜੀ ਲੈਣਾ। ਸਿਰਫ ਮਾਮਿਆਂ ਨਾਲ ਮੰਮੀ ਦੀ ਨਾ ਵਿਗੜੇ, ਇਸ ਕਰਕੇ ਮੈਂ ਆਪਦੀ ਭੈਣ ਨੂੰ ਸੂਲੀ ਥੋੜੀ ਚਾੜ ਦੂੰਗਾ। ਇਹਦਾ ਦੋ ਸਾਲ ਛੱਡ ਤਿੰਨ ਸਾਲ ਨਹੀਂ ਵਿਆਹ ਕਰਨਾ। ਕੁੜੀ ਨੂੰ ਪੜ੍ਹਾਈ ਕਰਨ ਦਿਓ, ਜਿਹੜੇ ਇਹਦੇ ਚਾਅ ਸੁਪਨੇ ਨੇ ਉਹ ਪੂਰੇ ਕਰਨ ਦਿਓ।
ਤੁਸੀਂ ਮਾਂ ਪੁੱਤ ਦੋਨੇ ਕੰਨ ਖੋਲ ਕੇ ਮੇਰੀ ਇੱਕ ਗੱਲ ਸੁਣ ਲਓ। ਜਿੱਥੇ ਮੈਂ ਇਹਦਾ ਰਿਸ਼ਤਾ ਦੇਖਿਆ ਨਾ, ਹਫ਼ਤੇ ਤੱਕ ਇਹਨੂੰ ਉੱਥੇ ਹੀ ਤੋਰਨਾ ਹੈ, ਨਹੀਂ ਤੇ ਮੈਂ ਇਸ ਘਰ ਵਿੱਚ ਪੈਰ ਨਹੀਂ ਰੱਖਣਾ।